ਬਾਬਾ ਜੀ ਦਲਜੀਤ ਦਸਾਂਜ ਜਿਹੜਾ ਜਿਹੜੇ ਰਾਤ ਤੇ ਤੁਰ ਪਿਆ ਨਾ ਸਟੇਟ ਦੇ ਹੱਤਾਂ ਚ ਖੇਡਣ ਲੱਗ ਗਿਆ ਇਹਦੇ ਨਾਲ ਵੀ ਸੱਚੀ ਗੁਰਦਾਸਮਾਨ ਨਾਲ ਹੀ ਹੋਣੀ ਐ ਇਵੇਂ ਗੁਰਦਾਸਮਾਨ ਦੇ ਵੱਡੇ ਵੱਡੇ ਸੌਂ ਲੱਗਦੇ ਸੀ ਉਹਨੂੰ ਕੋਈ ਨਹੀਂ ਪੁੱਛਦਾ ਨਾ ਅੱਜ ਇਹੀ ਸਭ ਕੁਝ ਇਹਦੇ ਨਾਲ ਨਾ ਹੋ ਜਾਏ ਇਸ ਕਰਕੇ ਇਹਦੇ ਅੱਗੇ ਬੇਨਤੀ ਵੀ ਕਰਦੇ ਆਂ ਭਰਾ ਅੱਗੇ ਵੀ ਭਰਾ ਤੇ ਕੋਮ ਤੇਰੇ ਨਾਲ ਹਮੇਸ਼ਾ ਖੜੀ ਐ ਹਮੇਸ਼ਾ ਤੇਰਾ ਸਾਥ ਦਿੱਤਾ ਉਹੀ ਵੀ ਕੰਟਰੋਵਰਸੀ ਤੇਰੀ ਹੋਈ ਜਦੋਂ ਤੈਨੂੰ ਡਾਊਨ ਕਰਨ ਦੀ ਤੇਰੀ ਪੱਗ ਨੂੰ ਡਾਊਨ ਕਰਨ ਦੀ ਕੋਸ਼ਿਸ਼ ਕੀਤੀ ਗਈ ਸਿੱਖ ਕੌਮ ਨੇ ਤੇਰਾ ਸਾਥ ਦਿੱਤਾ ਠੀਕ ਹੈ ਤੂੰ ਮੋਦੀ ਨੂੰ ਮਿਲਿਆ ਫੇਰ ਵੀ ਸਿੱਖ ਕੌਮ ਨੇ ਕਿਹਾ ਵੀ ਭਾਈ ਕੋਈ ਗੱਲ ਨਹੀਂ ਇਹਦਾ ਕੰਮ ਹੈ ਅੰਬਾਨੀ ਅੰਡਾਨੀ ਦੇ ਵਿਆਹ 'ਚ ਚਲੇ ਗਿਆ ਫੇਰ ਵੀ ਸਾਰੇ ਨੇ ਕਿਹਾ ਵੀ ਭਾਈ ਇਹਦਾ ਕੰਮ ਹੈ ਪਰ ਭਾਈ ਤੂੰ ਅਮਿਤਾਬ ਬੱਚਨ ਦੇ ਪੈਰਾਂ ਨੂੰ ਹੱਥ ਲਾਏ ਆ ਉਹ ਅਮਿਤਾਬ ਬੱਚਨ ਜਿਹੜਾ ਇੰਦਰਾ ਗਾਂਧੀ ਦੀ ਮੌਤ ਤੇ ਇਹ ਕਹਿੰਦਾ ਸੀਗਾ ਖੂਨ ਦਾ ਬਦਲਾ ਖੂਨ ਨਾਲ ਲਵਾਂਗੇ जिने जी सिंदरा गांधी ने कहा तक सबटाया सी जिने संत जर्नैल सिंह पिंडरा वाले नु शहीद ਕੀਤਾ ਸੀ ਜਦੋਂ ਉਹ ਆਪਣੇ ਹੱਕ ਸੱਚ ਦੀ ਲੜਾਈ ਲੜਦੇ ਸੀਗੇ ਪੰਜਾਬ ਦੇ ਹੱਕਾਂ ਦੀ ਲੜਾਈ ਲੜਦੇ ਸੀ ਭਾਈ ਤੂੰ ਤਾਂ 1984 ਦਾ ਰੋਲ ਨਭਾਇਆ ਫਿਲਮ ਬਣਾਈ ਸੀ ਤੈਨੂੰ ਤਾਂ ਤੂੰ ਤਾਂ ਜਾਣੀ ਜਾਣਾ ਵੀ ਸਟੇਟ ਨੇ ਕੀ ਕੀਤਾ ਸਿੱਖਾਂ ਨਾਲ ਤੂੰ ਤਾਂ ਜਸਵੰਤ ਸਿੰਘ ਖਾਲੜੇ ਦਾ ਰੋਲ ਨਭਾਇਆ ਤੇ ਫਿਰ ਅਮਿਤਾਬਚਨ ਦੇ ਪੈਰਾਂ ਦੇ ਹੱਥ ਲਾਏ ਚਲੋ ਉਹ ਵੀ ਕੋਈ ਗੱਲ ਨਹੀਂ ਭਾਈ ਸਤਕਾਰ ਕਰਨਾ ਚਾਹੀਦਾ ਪਰ ਜਿਹੜੇ ਪਹਿਲੇ ਹਫਤੇ ਦੇ ਅੰਦਰ ਉਹ ਪਹਿਲਾ ਹਫਤਾ ਜਦੋਂ ਸਿੱਖ ਕੌਮ ਦੀ ਨਸਲ ਕੁਸ਼ੀ ਕੀਤੀ ਗਈ ਦਿੱਲੀ ਦੇ ਅੰਦਰ ਸਾਡੀਆਂ ਧੀਆ ਭੈਣਾਂ ਨਾਲ ਬੇਵਤੀ ਕੀਤੀ ਗਈ ਹਜ਼ਾਰਾਂ ਗੁਰਦੁਆਰੇ ਸਾੜਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾੜਤੇ ਉਸ ਨਵੰਬਰ ਦੇ ਪਹਿਲੇ ਹਫਤੇ 'ਚ 1984 'ਚ ਤੋਂ ਉਸ ਪਹਿਲੇ ਹਫਤੇ 'ਚ ਆਸਟ੍ਰੇਲੀਆ 'ਚ ਸੋ ਲਾਏ ਹੋਏ ਨੇ ਦਿੱਟ ਸਟੇਟ ਦੇ ਹੱਥਾਂ 'ਚ ਖੇੜ ਗਏ ਇਸ ਕਰਕੇ ਬੇਨਤੀ ਕਰਦੇ ਆ ਭਰਾ ਆ ਤੂੰ ਸਾਡਾ ਟਾਈਮ ਨਾਲ ਮੁੜਿਆ ਇਹਗਾ ਨਹੀਂ ਬਾਬਾ ਜੀ ਜੇ ਸੱਚ ਦੇ ਰਾਹ ਤੋਂ ਪਾਸੇ ਹੋਏਗਾ ਨਾ ਉਹ ਵਾਹਿਗੁਰੂ ਵੀ ਦੇਖਦਾ ਆ ਤੇ ਕੌਮ ਵੀ ਦੇਖਦੀ ਆ ਹਾਲਤ ਗਰਦਾਸ ਮਾਨ ਵਾਲੀ ਹੋਣੀ ਐ ਠੀਕ ਐ ਤੇ ਵਿਚਾਰ ਕਰੀ ਪਤਾ ਨਹੀਂ ਭਾਈ ਪੈਸੇ ਤੂੰ ਜਾਣੀ ਜਾਣ ਹੈ ਸਮਝਦਾਰ ਹੈ ਫੇਰ ਵੀ ਤੂੰ ਹੋਰੇ ਰਸ ਹੋਰੇ ਰਾਹ ਤੇ ਤੁਰ ਪਿਆ ਪਾਈ ਹੈ ਨਾ ਵਾਹਿਗੁਰੂ ਮਿਹਰ ਕਰੇ ਸਾਡੇ ਭਰਾ ਤੇ ਤੇ ਟਾਈਮ ਨਾਲ ਵਾਪਸ ਮੁੜੇ ਅチェ ਰਾਤੇ ਤੁਰੇ ਹੈ ਨਾ ਕੋਮ ਨਾਲ ਖੜੇ ਬਾਬਾ ਜੀ ਦਲਜੀਤ ਦਸਾਂਜ ਜਿਹੜਾ ਜਿਹੜੇ ਰਾਤੇ ਤੁਰ ਪਿਆ ਨਾ ਸਟੇਟ ਦੇ ਹੱਤਾਂ ਚ ਖੇਡਣ ਲੱਗ ਗਿਆ ਇਹਦੇ ਨਾਲ ਵੀ ਸੱਚੀ ਗਰਦਾਸ ਮਾਨ ਵਾਲੀ ਹੋਣੀ ਹੈ ਜਿਵੇਂ ਗਰਦਾਸ ਮਾਨ ਦੇ ਵੱਡੇ ਵੱਡੇ ਸੌ ਲੱਗਦੇ ਸੀ ਉਹਨੂੰ ਕੋਈ ਨਹੀਂ ਪੁੱਛਦਾ ਨਾ ਅੱਜ ਇਹੀ ਸਭ ਕੁਝ ਇਹਦੇ ਨਾਲ ਨਾ ਹੋ ਜੇ ਇਸ ਕਰਕੇ ਇਹਦੇ ਅੱਗੇ ਬੇਨਤੀ ਵੀ ਕਰਦੇ ਆਂ ਭਰਾ ਅੱਗੇ ਵੀ ਭਰਾ ਦੇ ਕੋਮ ਤੇਰੇ ਨਾਲ ਹਮੇਸ਼ਾ ਖੜੀ ਹੈ ਅਮੇਸ਼ ਆ ਤੇਰਾ ਸਾਥ ਦਿੱਤਾ ਕੋਈ ਵੀ ਕੌਂਟਰੋਵਰਸੀ ਤੇਰੀ ਹੋਈ ਜਦੋਂ ਤੈਨੂੰ ਡਾਊਨ ਕਰਨ ਦੀ ਤੇਰੀ ਪੱਗ ਨੂੰ ਡਾਊਨ ਕਰਨ ਦੀ ਕੋਸ਼ਿਸ਼ ਕੀਤੀ ਗਈ ਸਿੱਖ ਕੌਮ ਨੇ ਤੇਰਾ ਸਾਥ ਦਿੱਤਾ ਠੀਕ ਹੈ ਤੂੰ ਮੋਦੀ ਨੂੰ ਮਿਲਿਆ ਫੇਰ ਵੀ ਸਿੱਖ ਕੌਮ ਨੇ ਕਿਹਾ ਵੀ ਭਾਈ ਕੋਈ ਗੱਲ ਨਹੀਂ ਇਹਦਾ ਕੰਮ ਹੈ ਅੰਬਾਨੀ ਅੰਡਾਨੀ ਦੇ ਵਿਆਹ 'ਚ ਚਲੇ ਗਿਆ ਫੇਰ ਵੀ ਸਾਰੇ ਨੇ ਕਿਹਾ ਵੀ ਭਾਈ ਇਹਦਾ ਕੰਮ ਹੈ ਪਰ ਭਾਈ ਤੂੰ ਅਮਿਤਾਬ ਬਚਨ ਦੇ ਪੈਰਾਂ ਨੂੰ ਹੱਥ ਲਾਏ ਆ ਉਹ ਅਮਿਤਾਬ ਬਚਨ ਜਿਹੜਾ ਇੰਦਰਾ ਗਾਂਧੀ ਦੀ ਮੌਤ ਤੇ ਇਹ ਕਹਿੰਦਾ ਸੀਗਾ ਖੂਨ ਦਾ ਬਦਲਾ ਖੂਨ ਨਾਲ ਲਵਾਂਗੇ जिने जी सिंदरा गांधी ने काल तक सबटाया सी जिने संत जर्नैल सिंह पिंडरा वाले नु शहीद ਕੀਤਾ ਸੀ ਜਦੋਂ ਉਹ ਆਪਣੇ ਹੱਕ 사ચી ਦੀ ਲੜਾਈ ਲੜਦੇ ਸੀਗੇ ਪੰਜਾਬ ਦੇ ਹੱਕਾਂ ਦੀ ਲੜਾਈ ਲੜਦੇ ਸੀ ਭਾਈ ਤੂੰ ਤਾਂ 1984 ਦਾ ਰੋਲ ਨਭਾਇਆ ਫਿਲਮ ਬਣਾਈ ਸੀ ਤੈਨੂੰ ਤਾਂ ਤੂੰ ਤਾਂ ਜਾਣੀ ਜਾਣਾ ਵੀ ਸਟੇਟ ਨੇ ਕੀ ਕੀਤਾ ਸਿੱਖਾਂ ਨਾਲ ਤੂੰ ਤਾਂ ਜਸਵੰਤ ਸਿੰਘ ਖਾਲੜੇ ਦਾ ਰੋਲ ਨਭਾਇਆ ਤੇ ਫਿਰ ਅਮਿਤਾਬਚਨ ਦੇ ਪੈਰਾਂ ਦੇ ਹੱਥ ਲਾਏ ਚਲੋ ਉਹ ਵੀ ਕੋਈ ਗੱਲ ਨਹੀਂ ਭਾਈ ਸਤਕਾਰ ਕਰਨਾ ਚਾਹੀਦਾ ਪਰ ਜਿਹੜੇ ਪਹਿਲੇ ਹਫ਼ਤੇ ਦੇ ਅੰਦਰ ਉਹ ਪਹਿਲਾ ਹਫ਼ਤਾ ਜਦੋਂ ਸਿੱਖ ਕੌਮ ਦੀ ਨਸਲ ਕੁਸ਼ੀ ਕੀਤੀ ਗਈ ਦਿੱਲੀ ਦੇ ਅੰਦਰ ਸਾਡੀਆਂ ਧੀਆ ਭੈਣਾਂ ਨਾਲ ਬੇਵਤੀ ਕੀਤੀ ਗਈ ਹਜ਼ਾਰਾਂ ਗੁਰਦੁਆਰੇ ਸਾੜਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾੜਤੇ ਉਸ ਨਵੰਬਰ ਦੇ ਪਹਿਲੇ ਹਫ਼ਤੇ 'ਚ 1984 'ਚ ਤੋਂ ਉਸ ਪਹਿਲੇ ਹਫ਼ਤੇ 'ਚ ਆਸਟ੍ਰੇਲੀਆ 'ਚ ਸੋ ਲਾਏ ਹੋਏ ਨੇ ਦਿੱਟ ਸਟੇਟ ਦੇ ਹੱਥਾਂ 'ਚ ਖੇੜ ਗਏ ਇਸ ਕਰਕੇ ਬੇਨਤੀ ਕਰਦੇ ਆ ਭਰਾ ਆ ਤੋ ਸਾਡਾ ਟਾਈਮ ਨਾਲ ਮੁੜਿਆ ਇਹਗਾ ਨਹੀਂ ਬਾਬਾ ਜੀ ਜੇ ਸੱਚ ਦੇ ਰਾਹ ਤੋਂ ਪਾਸੇ ਹੋਏਗਾ ਨਾ ਉਹ ਵਾਹਿਗੁਰੂ ਵੀ ਦੇਖਦਾ ਆ ਤੇ ਕੌਮ ਵੀ ਦੇਖਦੀ ਆ ਹਾਲਤ ਗਰਦਾਸ ਮਾਨ ਵਾਲੀ ਹੋਣੀ ਐ ਠੀਕ ਐ ਤੇ ਵਿਚਾਰ ਕਰੀ ਪਤਾ ਨਹੀਂ ਭਾਈ پیسے ਤੂੰ ਜਾਣੀ ਜਾਣ ਹੈ ਸਮਝਦਾਰ ਹੈ ਫੇਰ ਵੀ ਤੂੰ ਹੋਰੇ ਰਸ ਹੋਰੇ ਰਾਹ ਤੇ ਤੁਰ ਪਿਆ ਪਾਈ ਹੈ ਨਾ ਵਾਹਿਗੁਰੂ ਮਿਹਰ ਕਰੇ ਸਾਡੇ ਭਰਾ ਤੇ ਤੇ ਟਾਈਮ ਨਾਲ ਵਾਪਸ ਮੁੜੇ ਅਛੇ ਰਾਤੇ ਤੁਰੇ ਹੈਨਾ ਕੋਮ ਨਾਲ ਖੜੇ